ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੋਣ ਵਾਲਾ ਆ। ਸੋ ਅੱਜ ਦੇ ਵਿਸ਼ੇ ਵਿੱਚ ਗੱਲ ਕਰਾਂਗੇ ਕਿ ਜਿਨ੍ਹਾਂ ਨੂੰ ਲੱਗਦਾ ਆ ਕਿ ਸਾਡੇ ਤੇ ਕੁਛ ਮਾੜਾ ਹੁੰਦਾ ਜਾ ਰਿਹਾ ਆ, ਮਨ ਵੀ ਨਹੀਂ ਟਿਕਦਾ ਹੈ, ਜਿਵੇਂ ਘਰ ਵਿੱਚ ਕੋਈ ਗਲਤ ਪਹਿਰਾ ਹੋ ਗਿਆ ਹੋਵੇ ਜਾਂ ਕਿਸੇ ਨੇ ਕੋਈ ਸ਼ਰਾਰਤ ਕੀਤੀ, ਕਿਸੇ ਵੀ ਤਰ੍ਹਾਂ ਦੀ ਗੱਲ ਲਾ ਲਓ, ਤੇ ਇਹ ਗਲਤ ਪਹਿਰੇ ਨੂੰ ਹੁਣ ਕਿਵੇਂ ਦੂਰ ਕੀਤਾ ਜਾ ਸਕਦਾ ਹੈ ਜੀ। ਸੋ ਜਿਵੇਂ ਕਿ ਦਿਵਾਲੀ ਹੈ, ਦਿਵਾਲੀ ਤੋਂ ਪਹਿਲਾਂ ਬਹੁਤ ਖਾਸ ਕਰਮ ਐਸੇ ਨੇ ਜਿਹੜੇ ਕਰਨੇ ਬਹੁਤ ਜ਼ਰੂਰੀ ਨੇ ਜੀ। ਸੋ ਘਰ ਵਿੱਚ ਸਫਾਈਆਂ ਕਰ ਰਹੇ ਹੋ ਤੇ ਇਹ ਇੱਕ ਕਰਮ ਜ਼ਰੂਰ ਕਰ ਲਓ ਜੇ ਤੁਹਾਨੂੰ ਲੱਗਦਾ ਹੈ ਕਿ ਘਰ ਵਿੱਚ ਗਲਤ ਪਹਿਰਾ, ਗੰਦਾ ਪਹਿਰਾ ਹੈ। ਸੋ ਆਪਾਂ ਦੋ ਵਿਸ਼ੇ ਤਿਆਰ ਕਰਾਂਗੇ, ਇੱਕ ਕੱਲ੍ਹ ਦੀ ਵੀਡੀਓ ਵਿੱਚ ਦੱਸਾਂਗੇ, ਫਿਰ ਉਹਦੇ ਵਿੱਚ ਦੱਸਾਂਗੇ ਕਿ ਘਰ ਦੀ ਸ਼ੁੱਧੀ ਲਈ ਕਿਹੜਾ ਕਰਮ ਕਰਨਾ ਜ਼ਰੂਰੀ, ਪਰ ਉਸ ਤੋਂ ਪਹਿਲਾਂ ਇਹ ਇੱਕ ਕਰਮ ਜ਼ਰੂਰ ਕਰਨਾ ਆ ਤੇ ਉਸ ਤੋਂ ਬਾਅਦ ਜੋ ਕਰਮ ਆਪਾਂ ਸਾਂਝਾ ਕਰਾਂਗੇ ਜੀ, ਦਿਵਾਲੀ ਤੋਂ ਇੱਕ ਦਿਨ ਪਹਿਲਾਂ ਜ਼ਰੂਰ ਕਰ ਲੈਣਾ। ਬਾਕੀ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਨਾਲ ਲੱਗਦੇ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ ਤੇ ਤੁਸੀਂ ਵੀਡੀਓ ਨੂੰ ਸੁਣ ਪਾਓ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਜਦੋਂ ਵੀ ਕਿਤੇ ਅਸੀਂ ਢੋਲ ਵੱਜਦਾ ਸੁਣਦੇ ਹਾਂ ਤੇ ਕਹਿੰਦੇ ਕਿ ਰੋਣਾ ਆ ਜਾਂਦਾ ਆ ਤੇ ਹੱਥ ਵੀ ਕੰਬਣ ਲੱਗ ਪੈਂਦੇ ਨੇ। ਸੋ ਦੇਖੋ ਜੀ, ਜਦੋਂ ਅਸੀਂ ਉਹ ਪਰਮਾਤਮਾ ਦੀ ਤਰਫ ਧਿਆਨ ਜੋੜਨ ਦੀ ਕੋਸ਼ਿਸ਼ ਕਰਦੇ ਹਾਂ ਤੇ ਸਭ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਨੇ, ਸੋ ਉਹਦੀ ਕਿਰਪਾ ਦਾ ਅਹਿਸਾਸ ਹੁੰਦਾ ਹੈ। ਬਾਕੀ ਇੱਥੇ ਇੱਕ ਗੱਲ ਇਹ ਵੀ ਕਵਾਂਗੇ ਕਿ ਇਸ ਚੀਜ਼ ਨੂੰ ਕੰਟਰੋਲ ਕਰਨਾ ਜ਼ਰੂਰ ਸਿੱਖੋ। ਥੋੜ੍ਹਾ ਕੰਟਰੋਲ 'ਚ ਰਹੇਗੀ ਗੱਲ ਤੇ ਔਰ ਵੀ ਜ਼ਿਆਦਾ ਨਿਖਰਦੀ ਹੈ। ਜਦੋਂ ਅਸੀਂ ਰੌਲਾ ਪਾਉਂਦੇ ਹਾਂ ਤੇ ਗੱਲ ਉੱਥੇ ਰੁਕ ਜਾਂਦੀ ਹੈ। ਸੋ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਨੀ ਆ। ਸੋ ਬਾਕੀ ਪਰਮਾਤਮਾ ਆਸ-ਪਾਸ ਹਮੇਸ਼ਾ ਹੀ ਆਸ-ਪਾਸ ਹੁੰਦਾ ਹੈ, ਪਰ ਅਸੀਂ ਜਦੋਂ ਜ਼ਿਆਦਾ ਧਿਆਨ ਜੋੜਦੇ ਹਾਂ ਤੇ ਉਸ ਵਕਤ ਸਾਨੂੰ ਜ਼ਿਆਦਾ ਸਰੀਰ ਨੂੰ ਮਹਿਸੂਸ ਹੋਣ ਲੱਗ ਪੈਂਦਾ ਕਿ ਵਾਕਈ ਕੋਈ ਐਨਰਜੀ ਸਾਨੂੰ ਟੱਚ ਕਰ ਰਹੀ ਹੈ ਜੀ। ਸੋ ਚੰਗੇ ਹੀ ਸੰਕੇਤ ਨੇ ਜੀ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ। ਸੋ ਬਾਕੀ ਇੱਥੇ ਕਈ ਕਮੈਂਟ ਐਸੇ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਕੀ ਕਿਸੇ ਦਰਗਾਹ 'ਤੇ ਝਾੜੂ ਚੜ੍ਹਾ ਸਕਦੇ ਹਾਂ ਜਾਂ ਫਿਰ ਕਿਤੇ ਗੁਰਦੁਆਰਾ ਸਾਹਿਬ। ਸੋ ਦੇਖੋ, ਜਿੱਥੇ ਤੁਹਾਡਾ ਮਨ ਜੁੜਿਆ ਹੋਇਆ, ਜਿੱਥੇ ਜੀਅ ਕਰਦਾ ਆ, ਉੱਥੇ ਤੁਸੀਂ ਇਹ ਕਰਮ ਕਰਿਆਓ ਆਪਣੇ ਮਾਲਕ ਦਾ ਨਾਮ ਲੈ ਕੇ। ਸੋ ਵਿਸ਼ਵਾਸ ਦੇ ਨਾਲ ਕਰਮ ਕੀਤਾ ਹਮੇਸ਼ਾ ਲੱਗਦਾ ਹੈ, ਕਿਉਂਕਿ ਕਰਨੀ ਤਾਂ ਸੇਵਾ ਹੀ ਆ। ਜਿੱਥੇ ਵੀ ਤੁਸੀਂ ਧਾਰਮਿਕ ਥਾਂ 'ਤੇ ਚੜ੍ਹਾਉਂਗੇ ਉੱਥੇ ਝਾੜੂਆਂ ਦੇ ਨਾਲ ਸੇਵਾ ਤਾਂ ਹੁੰਦੀ ਹੈ ਅਤੇ ਉਹ ਵਰਤੋਂ ਵਿੱਚ ਆ ਜਾਣੇ ਆ। ਸੋ ਬਹੁਤ ਚੰਗਾ ਹੀ ਕਰਮ ਆ ਜੀ, ਧਾਰਮਿਕ ਥਾਂ 'ਤੇ ਤੁਸੀਂ ਇਹ ਕਰਮ ਜ਼ਰੂਰ ਕਰੋ ਜਿੱਥੇ ਤੁਹਾਡਾ ਮਨ ਕਰੇ। ਸੋ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਪੀਰਾਂ ਨੂੰ ਮੰਨਦੇ ਆ, ਕਹਿੰਦੇ ਪੀਰਾਂ ਦੀ ਜਦੋਂ ਮਿਹਰ ਹੁੰਦੀ ਹੈ ਪਰ ਬਚਨ ਨਹੀਂ ਹੁੰਦੇ ਘਰ ਵਿੱਚ। ਕਹਿੰਦੇ ਪੀਰਾਂ ਦੀ ਮਿਹਰ ਹੁੰਦੀ ਆ, ਬਚਨ ਨਹੀਂ ਹੁੰਦੇ, ਕੋਸ਼ਿਸ਼ ਕਰਦੇ ਆ ਪਰ ਬੋਲਣ ਦੀ, ਪਰ ਮਿਹਰ ਨਹੀਂ ਹੋ ਰਹੀ, ਬਚਨ ਨਹੀਂ ਹੋ ਰਹੇ। ਸੋ ਦੇਖੋ ਜੀ, ਜੇਕਰ ਪਿੱਛੋਂ ਇਜਾਜ਼ਤ ਹੋਵੇ, ਧੁਰੋਂ ਬਜ਼ੁਰਗ ਨੇ ਤੁਹਾਡੇ, ਪੀਰ ਫਕੀਰ ਨੇ, ਜੇਕਰ ਉਹਨਾਂ ਦੀ ਇਜਾਜ਼ਤ ਹੋਵੇਗੀ ਕਿ ਬਚਨ ਸੱਚ ਹੋਣ, ਕਿਉਂਕਿ ਸਾਹਮਣੇ ਵਾਲੇ ਦੇ ਮਨ ਵਿੱਚ ਕੀ ਚੱਲਦਾ ਆ, ਉਹ ਕੀ ਸੋਚ ਰਿਹਾ ਆ, ਕੀ ਸੋਚ ਕੇ ਤੁਹਾਡੇ ਤੋਂ ਬਚਨ ਲੈਣੇ ਚਾਹੁੰਦਾ ਹੈ, ਸੋ ਇਹਦਾ ਤੁਹਾਨੂੰ ਨਹੀਂ ਪਤਾ, ਕਿਉਂਕਿ ਉਹ ਮਾਲਕ ਨੂੰ ਪਤਾ ਹੈ। ਉਹ ਬਚਨ ਦੇਣ ਜਦੋਂ ਆਉਂਦੇ ਨੇ, ਮਿਹਰ ਹੁੰਦੀ ਆ, ਸਮਝ ਲਓ ਕਿ ਕਿਰਪਾ ਤਾਂ ਹੈ, ਇਹ ਨਹੀਂ ਹੈ ਕਿ ਕਿਰਪਾ ਨਹੀਂ ਹੈ। ਬਚਨ ਕਿਉਂ ਨਹੀਂ ਦੇ ਰਹੇ? ਕਿਉਂਕਿ ਉਹ ਮਨ ਦੇਖਦੇ ਨੇ ਇਨਸਾਨ ਦਾ। ਜੇਕਰ ਕਿਸੇ ਦਾ ਮੂਹਰਲੇ ਦਾ ਮਨ ਚੰਗਾ ਹੈ ਤਾਂ ਉਹਨੂੰ ਬਚਨ ਦੇ ਦੇਣਗੇ। ਜੇਕਰ ਉਹਨਾਂ ਨੂੰ ਲੱਗਾ ਕਿ ਇਹ ਇਹਦੇ ਲਈ ਸਹੀ ਨਹੀਂ ਹੈ ਤਾਂ ਫਿਰ ਉਹ ਉੱਥੇ ਹੀ ਰੁਕ ਜਾਂਦੇ ਨੇ। ਸੋ ਇਹਦੇ 'ਤੇ ਵਹਿਮ ਕਰਨ ਵਾਲੀ ਜ਼ਰੂਰਤ ਨਹੀਂ। ਜੇਕਰ ਗੱਲ ਟੂਣੇ ਦੀ ਕਰੀਏ ਕਿ ਟੂਣਾ ਕੀਤਾ ਹੋਇਆ, ਇਸ ਤਰ੍ਹਾਂ ਤਾਂ ਨਹੀਂ ਹੁੰਦੀ ਘਰ ਵਿੱਚ। ਟੂਣੇ ਟੂਣਾ ਕੀਤਾ ਹੋਵੇ ਤਾਂ ਫਿਰ ਮਾਲਕ ਕਦੇ ਵੀ ਮਿਹਰ ਨਹੀਂ ਕਰਦਾ ਹੈ। ਸੋ ਜਦੋਂ ਉਹਦੀ ਕਿਰਪਾ ਹੁੰਦੀ ਉਦੋਂ ਹੀ ਮਿਹਰ ਹੁੰਦੀ ਆ। ਸੋ ਜਿੱਥੇ ਮਾਲਕ ਆਉਂਦਾ ਹੈ, ਆਪ ਫਿਰਕਾ ਪਾਉਂਦਾ ਆ, ਮਿਹਰ ਹੋ ਰਹੀ ਆ ਉਹਨਾਂ ਦੀ। ਇਹ ਕੋਈ ਸਵਾਲ ਹੀ ਨਹੀਂ ਉੱਠਦਾ ਕਿ ਟੂਣਾ ਹੋਇਆ ਆ, ਕਿਉਂਕਿ ਟੂਣਿਆ ਜੇਕਰ ਆਪਣਾ ਅਸਰ ਦਿਖਾ ਰਿਹਾ ਹੈ ਟੂਣਾ ਤਾਂ ਫਿਰ ਮਾਲਕ ਨਹੀਂ ਹਾਜ਼ਰੀ ਪਾਵੇਗਾ। ਜੇਕਰ ਮਾਲਕ ਆ ਰਿਹਾ ਆ, ਕਿਉਂਕਿ ਜੇਕਰ ਉਹਨੂੰ ਬੰਨ੍ਹ ਲਿਆ ਹੈ ਕਿਸੇ ਨੇ ਕੋਈ ਪੁਜਾਰੀ ਦੇ ਕੇ, ਤਾਂ ਫਿਰ ਉਹ ਮਿਹਰ ਨਹੀਂ ਕਰੇਗਾ। ਜੇਕਰ ਮਿਹਰ ਹੋ ਰਹੀ ਆ ਤਾਂ ਇੱਥੇ ਕੁਝ ਨਾ ਕੁਝ ਉਹ ਸਾਡੇ ਬਾਰੇ ਸੋਚ ਕੇ ਹੀ ਚੁੱਪ ਕਰ ਜਾਂਦਾ ਹੈ, ਇਸ ਲਈ ਇਹ ਬਚਨ ਨਹੀਂ ਦੇ ਰਹੇ। ਸੋ ਘਬਰਾਉਣ ਵਾਲੀ ਗੱਲ ਨਹੀਂ, ਬਾਕੀ ਸੇਵਾ ਕਰਦੇ ਜਾਓ, ਅਰਦਾਸ ਬੇਨਤੀ ਢੰਗ ਨਾਲ ਕਰੋ, ਵਹਿਮ ਨਾ ਕਰੋ। ਜਦੋਂ ਅਸੀਂ ਵਹਿਮ ਕਰਦੇ ਹਾਂ ਉੱਥੇ ਗੱਲ ਰੁਕਣੀ ਸ਼ੁਰੂ ਹੋ ਜਾਂਦੀ ਹੈ, ਅਤੇ ਜਦੋਂ ਅਸੀਂ ਉਹਨੂੰ ਚੰਗੀ ਤਰ੍ਹਾਂ ਇਹ ਸੋਚ ਵਿਚਾਰ ਕਰਦੇ ਹਾਂ ਕਿ ਕੁਛ ਮਾੜਾ ਹੋ ਹੀ ਨਹੀਂ ਸਕਦਾ, ਜਿਹਦੀ ਸੇਵਾ ਕਰਦੇ ਉਹ ਤੋਂ ਉੱਪਰ ਕੋਈ ਹੈ ਹੀ ਨਹੀਂ, ਜਦੋਂ ਅਸੀਂ ਆਪਣੀ ਸੋਚ ਨੂੰ ਸਹੀ ਕਰ ਲੈਂਦੇ ਹਾਂ, ਚੰਗਾ ਚੰਗਾ ਸੋਚਦੇ ਹਾਂ ਤਾਂ ਚੰਗਾ ਹੋਣਾ ਸ਼ੁਰੂ ਹੋ ਜਾਂਦਾ। ਇੱਕ ਵਾਰ ਇਹ ਗੱਲ 'ਤੇ ਤੁਸੀਂ ਅਜਮਾ ਕੇ ਦੇਖਣਾ, ਇਹ ਗੱਲ ਨੂੰ ਸਮਝ ਕੇ ਦੇਖਣਾ ਅਤੇ ਤੁਹਾਨੂੰ ਖੁਦ ਸਵਾਲਾਂ ਦੇ ਜਵਾਬ ਮਿਲਣ ਲੱਗ ਪੈਣਗੇ। ਸੋ ਜਦੋਂ ਤੁਸੀਂ ਚੰਗਾ ਚੰਗਾ ਮਨ ਵਿੱਚ ਖਿਆਲ ਲਿਆਉਂਗੇ ਤਾਂ ਚੰਗਾ ਹੁੰਦਾ ਜਾਣਾ, ਜੇਕਰ ਮਾੜਾ ਸੋਚੀ ਜਾਓਗੇ ਮਨ ਡਾਵਾਂਡੋਲ ਹੋਈ ਜਾਏਗਾ ਅਤੇ ਇਸ ਤਰ੍ਹਾਂ ਤੁਹਾਨੂੰ ਕੋਈ ਵੀ ਸਵਾਲ ਦਾ ਜਵਾਬ ਨਹੀਂ ਮਿਲਣਾ। ਸੋ ਇਹ ਗੱਲਾਂ 'ਤੇ ਇੱਕ ਵਾਰ ਅਮਲ ਕਰਕੇ ਦੇਖੋ, ਤੁਹਾਨੂੰ ਫਰਕ ਤਾਂ ਆਪ ਪਤਾ ਚੱਲ ਜਾਏਗਾ ਕਿ ਕਿੰਨਾ ਫਰਕ ਹੈ ਇਹਨਾਂ ਗੱਲਾਂ 'ਚ, ਕਿੰਨਾ ਅਸਰ ਹੈ। ਸੋ ਬਾਕੀ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਇਹ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਤੁਸੀਂ ਕਹਿੰਦੇ ਹੋ ਕਿ ਇਬਾਦਤ ਤੋਂ ਬਾਅਦ ਯਕਦਮ ਉੱਠ ਨਹੀਂ ਜਾਣਾ ਚਾਹੀਦਾ, ਸੋ ਅਰਦਾਸ ਬੇਨਤੀ ਕਰਨੀ ਚਾਹੀਦੀ ਆ, ਪਰ ਕਹਿੰਦੇ ਕਿ ਉਹ ਤਾਂ ਦਿਲਾਂ ਦੀਆਂ ਜਾਣਦੇ ਨੇ, ਉਹ ਸਭ ਜਾਣੀ ਜਾਣ ਹੈ, ਸੋ ਉਸ ਨੂੰ ਸਭ ਪਤਾ ਹੈ, ਉਸ ਨੂੰ ਕੋਈ ਗੱਲ ਦੱਸਣ ਦੀ ਜ਼ਰੂਰਤ ਨਹੀਂ ਹੈ। ਕਹਿੰਦੇ ਕਿ ਅਸੀਂ ਤਾਂ ਇਬਾਦਤ ਤੋਂ ਬਾਅਦ ਉਹਨਾਂ ਤੋਂ ਕੁਛ ਵੀ ਨਹੀਂ ਮੰਗਦੇ। ਸੋ ਕਹਿੰਦੇ ਕਿ ਉਹਨੂੰ ਪਤਾ ਹੈ, ਬਾਕੀ ਕਹਿੰਦੇ ਜੋ ਕਿਸਮਤ ਵਿੱਚ ਹੋਵੇਗਾ ਉਹ ਮਿਲ ਜਾਣਾ। ਸੋ ਦੇਖੋ ਜੀ, ਹਰ ਕੋਈ ਇਹੋ ਜਿਹਾ ਮਾਇੰਡ ਨਹੀਂ ਰੱਖ ਸਕਦਾ ਜੇਕਰ ਹਰ ਇੱਕ ਦੀ ਗੱਲ ਕਰੀਏ, ਕਿਉਂਕਿ ਅੱਜ ਦੇ ਸਮੇਂ ਵਿੱਚ ਹਰ ਕੋਈ ਪਰੇਸ਼ਾਨ ਆ, ਹਰ ਕੋਈ ਇੰਨਾ ਕੁ ਬੀਜੀ ਆ ਕਿ ਸਮਾਂ ਹੀ ਨਹੀਂ ਹੈ ਮਾਲਕ ਲਈ, ਅਤੇ ਜਿੰਨਾ ਕੁ ਸਮਾਂ ਉਹ ਕੱਢਦੇ ਆ ਮਨ ਟਿਕਾ ਕੇ ਅਰਦਾਸ ਨਹੀਂ ਕਰ ਪਾਉਂਦੇ। ਜੇਕਰ ਮਨ ਟਿਕਾ ਕੇ ਤੁਸੀਂ ਇਬਾਦਤ ਕਰਦੇ ਹੋ, ਸੋ ਫਿਰ ਉਹ ਦਿਲਾਂ ਦੀਆਂ ਜਾਣਦਾ ਆ, ਫਿਰ ਤਾਂ ਉੱਥੇ ਮੰਗਣ ਦੀ ਜ਼ਰੂਰਤ ਹੀ ਨਹੀਂ ਪੈਂਦੀ। ਅਤੇ ਜੇਕਰ ਮਨ ਨਹੀਂ ਟਿਕਿਆ ਹੈ, ਸਿਰਫ ਇੱਕ ਨਮਸਕਾਰ ਕੀਤਾ ਅਤੇ ਚੱਲ ਦੀਏ, ਸੋ ਇਸ ਤਰ੍ਹਾਂ ਫਿਰ ਉਹ ਫਰਿਆਦਾਂ ਅਰਦਾਸਾਂ ਕਬੂਲ ਨਹੀਂ ਹੁੰਦੀਆਂ। ਜੇਕਰ ਕਿਸਮਤ 'ਤੇ ਇਕੱਲਾ ਛੱਡ ਦਈਏ, ਕਿਸਮਤ ਇੱਥੇ ਖੁਦ ਵੀ ਬਣਾਉਣੀ ਪੈਂਦੀ ਹੈ। ਇਹੋ ਜਿਹੀ ਸੋਚ ਆਪਣੀ ਬਣਾਉਣੀ ਪਵੇਗੀ ਜਿਹਦੇ ਨਾਲ ਅਸੀਂ ਮੁਸ਼ਕਲਾਂ ਨੂੰ ਹਰਾ ਸਕਦੇ ਹਾਂ। ਸੋ ਜੇਕਰ ਹੁਣ ਮੰਨ ਲਓ ਕੋਈ ਕਿਸੇ ਨੂੰ ਦੁੱਖ ਹੈ, ਜੇਕਰ ਉਹ ਛੋਟਾ ਮੋਟਾ ਦੁੱਖ ਆ, ਕਿਸੇ ਨੇ ਕਹਿ ਦਿੱਤਾ ਇਹ ਦੁੱਖ ਨੂੰ ਤਾਂ ਆਰਾਮ ਨਹੀਂ ਆਉਂਦਾ, ਤੁਸੀਂ ਹੁਣ ਉੱਥੇ ਮਾੜਾ ਸੋਚਣਾ ਸ਼ੁਰੂ ਕਰ ਦੋਗੇ, ਕਿਸੇ ਨੇ ਸਾਨੂੰ ਆਹ ਗੱਲ ਕਹੀ, ਅਤੇ ਉਹ ਦਿਮਾਗ ਤੁਹਾਡਾ ਉੱਧਰ ਨੂੰ ਹੀ ਜਾਈ ਜਾਣਾ ਆ। ਅਤੇ ਜੇਕਰ ਕਿਸੇ ਨੇ ਕਹਿ ਦਿੱਤਾ ਵੱਡੇ ਦੁੱਖ 'ਤੇ ਵੀ ਵੀ ਇਹ ਦੁੱਖ ਕੁਛ ਵੀ ਨਹੀਂ, ਅਤੇ ਉਹ ਇਨਸਾਨ ਨੇ ਮਨ ਉੱਥੇ ਹੀ ਸ਼ਾਂਤ ਕਰ ਲੈਣਾ ਕਿ ਕੁਛ ਵੀ ਨਹੀਂ ਹੈ, ਅਸੀਂ ਸੁਣਿਆ ਹੈ ਕਿਸੇ ਨੂੰ ਆਰਾਮ ਆ ਗਿਆ ਇਸ ਦੁੱਖ ਤੋਂ, ਅਤੇ ਉਹ ਦੁੱਖ ਘਟਣਾ ਸ਼ੁਰੂ ਹੋ ਜਾਵੇਗਾ। ਜੇਕਰ ਅਸੀਂ ਜ਼ਿਆਦਾ ਉਹਦੇ 'ਤੇ ਜ਼ੋਰ ਪਾ, ਜਿਹੜੀ ਚੀਜ਼ 'ਤੇ ਤੁਸੀਂ ਜ਼ਿਆਦਾ ਜ਼ੋਰ ਜਾਣੀ ਕਿ ਪਾਉਂਗੇ, ਉਹ ਚੀਜ਼ ਨੇ ਅੱਗੇ ਹੋ ਜਾਣਾ ਆ, ਉਹ ਚੀਜ਼ ਨੇ ਹੈਵੀ ਹੋਣਾ ਆ, ਚਾਹੇ ਚੰਗੇ ਪਾਸੇ ਲਾ ਲਓ ਚਾਹੇ ਮਾੜੇ ਪਾਸੇ। ਅਤੇ ਜੇ ਗੱਲ ਕਰੀਏ ਕਿ ਅਸੀਂ ਕੁਛ ਨਹੀਂ ਮੰਗਦੇ, ਅਸੀਂ ਤਾਂ ਮਾਲਕ 'ਤੇ ਛੱਡ ਦਿੱਤੀ ਹੈ ਜੋ ਕਿਸਮਤ 'ਚ ਹੋਇਆ, ਸੋ ਇਹੋ ਜਿਹੀ ਸੋਚ ਹਰ ਇੱਕ ਦੀ ਨਹੀਂ ਹੋ ਸਕਦੀ, ਕਿਉਂਕਿ ਪਰਮਾਤਮਾ ਤੋਂ ਕੁਛ ਲੈਣਾ ਆ ਤਾਂ ਨੀਵੇਂ ਰਹਿ ਕੇ ਹੀ ਚੱਲਣਾ ਪੈਂਦਾ ਆ। ਕਹਿੰਦੇ ਕਿ ਮਨ ਨੀਵਾਂ ਮੱਤ ਉੱਚੀ ਰੱਖਣੀ ਪੈਂਦੀ ਆ। ਸੋ ਉਹ ਸਾਡੇ ਮਾਪੇ ਨੇ, ਉਹਨਾਂ ਅੱਗੇ ਅਸੀਂ ਭਿਖਾਰੀਆਂ ਦੀ ਤਰ੍ਹਾਂ ਬਹਿੰਦੇ ਹਾਂ, ਨੱਕ ਰਾਹੀਂ ਲਕੀਰਾਂ ਕੱਢਦੇ ਹਾਂ, ਅਰਦਾਸਾਂ ਬੇਨਤੀਆਂ ਕਰਦੇ ਹਾਂ। ਹੁਣ ਮੰਨ ਲਓ ਕੋਈ ਇੱਦਾਂ ਤਾਂ ਕਦੇ ਜ਼ਿੰਦਗੀ 'ਚ ਹੋਇਆ ਨਹੀਂ ਹੋਵੇਗਾ ਕਿ ਕੋਈ ਪਰੇਸ਼ਾਨੀ ਆਈ ਹੈ ਅਤੇ ਅਸੀਂ ਅਰਦਾਸ ਨਾ ਕੀਤੀ ਹੋਵੇ। ਮੰਨ ਲਓ ਤੁਹਾਡੀ ਗੱਲ ਕਰ ਰਹੇ ਕਿ ਕੋਈ ਜ਼ਿੰਦਗੀ 'ਚ ਕਦੇ ਪਰੇਸ਼ਾਨੀ ਆਈ ਕਿ ਤੁਸੀਂ ਉਹ ਦੁੱਖ ਲਈ ਜਾਂ ਪਰੇਸ਼ਾਨੀ ਲਈ ਅਰਦਾਸ ਨਹੀਂ ਕੀਤੀ, ਉਹ ਸਪੈਸ਼ਲ ਉਹ ਪਰੇਸ਼ਾਨੀ ਦਾ ਮੂਹਰੇ ਨਾਮ ਰੱਖ ਕੇ, ਇੱਦਾਂ ਕਦੇ ਹੋ ਨਹੀਂ ਸਕਦਾ। ਹੁਣ ਜੋ ਪਰੇਸ਼ਾਨੀ ਆ ਅਸੀਂ ਅਰਦਾਸ ਕਰਦੇ, ਬਾਬਾ ਜੀ ਆਹ ਮੁਸੀਬਤ ਆ ਗਈ, ਇੱਥੇ ਤੁਸੀਂ ਹੀ ਸਾਡਾ ਸਹਾਰਾ ਬਣਨਾ ਆ। ਸੋ ਚਾਹੇ ਬਹੁਤਾ ਚਿਰ ਨਹੀਂ ਬਹਿੰਦੇ, ਪਰ ਇਹ।
ਅਸੀਂ ਮੇਨ ਵਜ੍ਹਾ ਤਾਂ ਉਹਨਾਂ ਮੂਹਰੇ ਰੱਖ ਹੀ ਦਿੰਦੇ ਹਾਂ ਕਿ ਸਾਨੂੰ ਆਹ ਪਰੇਸ਼ਾਨੀ ਹੈ, ਮਾਲਕ ਜੀ ਸਾਡਾ ਸਹਾਰਾ ਬਣਨਾ, ਚਾਹੇ ਕਿਸੇ ਵੀ ਢੰਗ ਨਾਲ ਤੁਸੀਂ ਅਰਦਾਸ ਕਰਦੇ ਹੋ। ਸੋ ਜਿਸ ਚੀਜ਼ ਦਾ ਅਸੀਂ ਨਿਗਮਾ ਪਾਉਂਦੇ, ਉਹ ਗੱਲ ਨੂੰ ਉਹ ਮਾਲਕ ਸੁਣਦਾ ਹੈ। ਇਹ ਨਹੀਂ ਹੈ ਕਿ ਅਸੀਂ ਨਿਗਮਾ ਨਹੀਂ ਪਾਉਂਦੇ, ਕੁਛ ਵੀ ਨਹੀਂ ਕਹਿੰਦੇ, ਸਿਰਫ ਮੱਥਾ ਟੇਕ ਕੇ ਉੱਠ ਜਾਂਦੇ ਹਾਂ ਕਿ ਸਾਨੂੰ ਚੀਜ਼ ਦੀ ਜ਼ਰੂਰਤ ਨਹੀਂ, ਮਾਲਕਾ ਤੂੰ ਜਾਣੀ ਜਾਣਾ, ਤੂੰ ਜੋ ਚਾਹਵੇਂ ਸਾਡੀ ਕਿਸਮਤ 'ਚ ਲਿਖ ਦੇਵੇਂ। ਸੋ ਇਸ ਤਰ੍ਹਾਂ ਨਹੀਂ ਹੁੰਦੀ। ਹੁਣ ਜਿਵੇਂ ਆਪਾਂ ਇੱਕ ਡਾਕਟਰ ਦੇ ਕੋਲ ਦਵਾਈ ਲੈਣ ਜਾਂਦੇ ਹਾਂ, ਜੇਕਰ ਉਹਨੂੰ ਆਪਾਂ ਜੋ ਦੁੱਖ ਹੈ ਉਹ ਨਾ ਦੱਸੀਏ ਤਾਂ ਫਿਰ ਉਹ ਦਵਾਈ ਸਹੀ ਦੁੱਖ ਦੀ ਕਿਵੇਂ ਦੇਵੇਗਾ? ਸੋ ਇੱਦਾਂ ਤਾਂ ਹੈ ਨਹੀਂ ਕਿ ਕੋਈ ਵੀ ਦਵਾਈ ਚੱਕ ਕੇ ਦੇ ਦੇਵੇਗਾ ਅਤੇ ਉਹਦੇ ਨਾਲ ਉਹ ਦੁੱਖ ਦੂਰ ਹੋ ਜਾਵੇਗਾ। ਸੋ ਜਿਹੜਾ ਸਾਨੂੰ ਦੁੱਖ ਹੈ ਸਰੀਰ ਨੂੰ, ਉਹ ਸਾਨੂੰ ਗੱਲ ਉਹਨਾਂ ਨੂੰ ਦੱਸਣੀ ਪੈਣੀ ਹੈ ਅਤੇ ਫਿਰ ਉਸ ਹਿਸਾਬ ਨਾਲ ਉਹ ਦਵਾਈ ਨੇ ਅਸਰ ਦਿਖਾਉਣਾ ਹੈ। ਸੋ ਇਸ ਕਰਕੇ ਪਰਮਾਤਮਾ ਦੇ ਨਾਲ ਸੁੱਖ ਹੋਵੇ, ਦੁੱਖ ਹੋਵੇ, ਹਰ ਇੱਕ ਗੱਲ ਸ਼ੇਅਰ ਕਰਨੀ ਚਾਹੀਦੀ। ਬਾਕੀ ਇੱਥੇ ਜੋ ਗੱਲ ਕੀਤੀ ਉਹ ਜਾਣੀ ਜਾਣਾ, ਸੋ ਉਹ ਮਨਾਂ ਦੀਆਂ ਜਾਣਦੇ ਨੇ ਕਿ ਸਾਡਾ ਮਨ ਕਿਵੇਂ ਦਾ ਹੈ। ਜੇਕਰ ਸਾਡਾ ਮਨ ਸਾਫ਼ ਹੈ ਤਾਂ ਉਹ ਕੁਛ ਮਾੜਾ ਹੋਣ ਹੀ ਨਹੀਂ ਦਿੰਦੇ। ਜੇਕਰ ਸਾਡਾ ਮਨ ਸਾਫ਼ ਨਹੀਂ ਹੈ ਤਾਂ ਫਿਰ ਚਾਹੇ ਅਸੀਂ ਲੱਖ ਗੁਰਦੁਆਰੇ, ਲੱਖ ਮੰਦਰ ਮਸੀਤਾਂ ਜਾ ਕੇ ਨੱਕ ਰਗੜ ਲਈਏ ਤੇ ਖੈਰ ਨਹੀਂ ਪੈਣੀ। ਸੋ ਉਹ ਦਿਲਾਂ ਦੀਆਂ ਜਾਣਦੇ ਹੈ, ਜਿਹੋ ਜਿਹੀ ਨੀਤ ਹੋਵੇਗੀ, ਜਿਹੋ ਜਿਹਾ ਮਨ ਹੋਵੇਗਾ, ਸੋ ਉਹੋ ਜਿਹੀ ਮੁਰਾਦ ਅਸੀਂ ਉਹ ਮਾਲਕ ਤੋਂ ਪਾ ਲੈਂਦੇ ਹਾਂ ਜੀ। ਸੋ ਇਹ ਇੱਥੇ ਆਪਾਂ ਇਹੀ ਕਵਾਂਗੇ ਤੁਹਾਨੂੰ ਕਿ ਕਦੇ ਵੀ ਇਹੋ ਜਿਹਾ ਸਵਾਲ ਕਿਸੇ ਨੂੰ ਨਾ ਕਰੋ, ਜਾਣੀ ਜਾਣਾ, ਤੁਹਾਨੂੰ ਜ਼ਰੂਰਤ ਨਹੀਂ ਬੈਠਣ ਦੀ, ਕਿਉਂਕਿ ਕਈ ਇਨਸਾਨ ਇਹੋ ਜਿਹੇ ਮਾੜੇ ਹਾਲਾਤਾਂ ਵਿੱਚ ਗੁਜ਼ਰ ਰਹੇ ਨੇ। ਜੇਕਰ ਉਹਨਾਂ ਨੂੰ ਤੁਸੀਂ ਹੌਸਲਾ ਦਿਓਗੇ, ਉਹਨਾਂ ਨੂੰ ਕਹੋਗੇ ਕਿ ਤੁਸੀਂ ਬੈਠ ਕੇ ਸਮਾਂ ਕੱਢੋ, ਅਰਦਾਸਾਂ ਬੇਨਤੀਆਂ ਕਰੋ, ਤੇ ਉਹ ਇਨਸਾਨ ਸ਼ਾਇਦ ਉਸ ਰਸਤੇ 'ਤੇ ਤੁਹਾਡੇ ਮਗਰ ਲੱਗ ਕੇ ਤੁਰੇਗਾ ਅਤੇ ਉਹਦਾ ਭਲਾ ਹੋ ਜਾਵੇਗਾ। ਜੇਕਰ ਇਹ ਕਵਾਂਗੇ ਕਿ ਇਸ ਤਰ੍ਹਾਂ ਕੁਛ ਕਰਨ ਦੀ ਜ਼ਰੂਰਤ ਨਹੀਂ, ਤਾਂ ਇਨਸਾਨ ਆਲਸ ਕਰੇਗਾ ਅਤੇ ਮਿਹਨਤ ਨਹੀਂ ਕਰੇਗਾ। ਜਿਵੇਂ ਅਸੀਂ ਪੈਸਾ ਕਮਾਉਣ ਲਈ ਮਿਹਨਤ ਕਰਦੇ, ਉਵੇਂ ਹੀ ਉਹ ਮਾਲਕ ਤੋਂ ਕੁਛ ਪਾਉਣ ਲਈ ਇਹ ਮਿਹਨਤ ਕੀਤੀ ਜਾਂਦੀ ਹੈ। ਸੋ ਇਸ ਕਰਕੇ ਹਮੇਸ਼ਾ ਹੀ ਹਰ ਇੱਕ ਨੂੰ ਮੋਟੀਵੇਟ ਕਰਨਾ, ਨਾ ਹੀ ਕਿ ਡੀਮੋਟੀਵੇਟ ਕਰਨਾ ਹੈ। ਸੋ ਸੋਝੀ ਨਾਲ ਚੱਲਣਾ ਹੈ ਜੀ, ਜਿਹਦੇ ਨਾਲ ਹਰ ਇੱਕ ਦਾ ਭਲਾ ਹੋ ਸਕੇ। ਸੋ ਬਾਕੀ ਜੀ ਹੁਣ ਵੀਡੀਓ ਕਾਫੀ ਹੱਦ ਤੱਕ ਲੰਬੀ ਹੋ ਚੁੱਕੀ ਹੈ ਜੀ, ਮੇਨ ਵਿਸ਼ੇ ਵੱਲ ਚੱਲਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇੱਕ ਚੰਗਾ ਕਰਮ ਜ਼ਰੂਰ ਕਰੋ, ਕਿਉਂਕਿ ਦੀਵਾਲੀ ਦਾ ਨੇੜਾ ਹੈ ਅਤੇ ਦੀਵਾਲੀ ਦੇ ਲਾਗੇ ਜੋ ਕਰਮ ਕਰਨੇ ਬਣਦੇ ਨੇ ਉਹ ਜ਼ਰੂਰ ਕਰਨੇ ਚਾਹੀਦੇ ਨੇ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਘਰ ਦੇ ਵਿੱਚੋਂ ਬੁਰੀਆਂ ਬਲਾਵਾਂ ਨੂੰ ਥੋੜ੍ਹਾ ਦੂਰ ਕੀਤਾ ਜਾਵੇ, ਇਹਦੇ ਲਈ ਕੁਝ ਕਰਮ ਕੀਤਾ ਜਾਵੇ।
ਸੋ ਇਸ ਕਰਮ ਦੇ ਨਾਲ ਘਰ ਦੀ ਸ਼ੁੱਧੀ ਹੋਵੇਗੀ ਜੀ। ਸੋ ਜੋ ਵੀ ਮਾੜੇ ਪਹਿਰੇ ਨੇ ਉਹ ਦੂਰ ਹੋ ਜਾਣਗੇ ਅਤੇ ਉਸ ਤੋਂ ਬਾਅਦ ਆਪਾਂ ਸ਼ਾਇਦ ਕੱਲ੍ਹ ਹੀ ਇੱਕ ਵਿਸ਼ਾ ਤਿਆਰ ਕਰਕੇ ਪਾ ਦਈਏ ਜਿਹਦੇ ਨਾਲ ਘਰ ਵਿੱਚ ਚੰਗਾ ਪਹਿਰਾ ਹੋ ਜਾਵੇ। ਸੋ ਜਦੋਂ ਵੀ ਹੁਣ ਜਿਵੇਂ ਦੀਵਾਲੀ ਆ ਰਹੀ ਹੈ ਅਤੇ ਦੀਵਾਲੀ ਤੋਂ ਪਹਿਲਾਂ ਹਰ ਇੱਕ ਦੇ ਘਰ ਸਾਫ਼ ਸਫਾਈ ਜ਼ੋਰਾਂ ਸ਼ੋਰਾਂ ਨਾਲ ਹੋ ਰਹੀ ਆ, ਅਤੇ ਹੁਣ ਜੋ ਸਾਫ਼ ਸਫਾਈ ਕਰ ਰਹੇ ਹੋ, ਹਰ ਇੱਕ ਚੀਜ਼ 'ਤੇ ਧਿਆਨ ਦਿੱਤਾ ਜਾਣਾ ਆ, ਹਰ ਇੱਕ ਕੋਨੇ ਕੋਨੇ ਨੂੰ ਚਮਕਾਇਆ ਜਾਣਾ। ਤਾਂ ਕੋਸ਼ਿਸ਼ ਇਹ ਕਰਨੀ ਆ ਕਿ ਵੱਧ ਤੋਂ ਵੱਧ ਹਰ ਇੱਕ ਨੇ, ਇਹ ਨਹੀਂ ਹੈ, ਜ਼ਰੂਰੀ ਨਹੀਂ ਹੈ ਕਿ ਹਾਂ ਸਾਡੇ ਘਰ ਦੇ ਵਿੱਚ ਕੋਈ ਬੈਡ ਐਨਰਜੀ ਨਹੀਂ ਹੈ ਅਤੇ ਸਾਨੂੰ ਇਹ ਕਰਮ ਕਰਨ ਦੀ ਜ਼ਰੂਰਤ ਨਹੀਂ ਹੈ। ਸਾਰੇ ਜਣੇ ਕਰਮ ਕਰੋ, ਚੰਗਾ ਕਰਮ ਆ, ਇਹਦੇ ਨਾਲ ਕਾਫੀ ਮੁਸ਼ਕਲਾਂ ਦੇ ਹੱਲ ਹੋ ਜਾਣਗੇ ਜੀ। ਸੋ ਕਰਨਾ ਕੀ ਹੈ ਕਿ ਜਦੋਂ ਵੀ ਘਰ 'ਚ ਸਫਾਈ ਕਰਨੀ ਆ, ਤੁਸੀਂ ਪੋਚਾ ਲਗਾਉਣਾ ਆ ਅਤੇ ਪੋਚਾ ਲਗਾਉਣ ਲੱਗੇ ਤੁਸੀਂ ਪਾਣੀ ਦੇ ਵਿੱਚ ਇਹ ਦੋ ਚੀਜ਼ਾਂ ਮਿਲਾ ਕੇ ਹੀ ਪੋਚਾ ਲਗਾਉਣਾ। ਫਰਸ਼ਾਂ ਧੋ ਰਹੇ ਹੋ ਤਦ ਵੀ ਤੁਸੀਂ ਇਹ ਦੋ ਚੀਜ਼ਾਂ ਦੀ ਵਰਤੋਂ ਜ਼ਰੂਰ ਕਰਨੀ ਪੋਚਾ ਲਗਾਉਣ ਵੇਲੇ, ਇੱਕ ਨਮਕ ਅਤੇ ਦੂਜਾ ਫਿਟਕੜੀ। ਸੋ ਫਿਟਕੜੀ ਵਿੱਚ ਪਾਉਣੀ ਹੈ ਅਤੇ ਨਾਲ ਨਮਕ ਪਾਉਣਾ ਆ। ਇਹ ਦੋ ਚੀਜ਼ਾਂ ਤੁਸੀਂ ਪਾਣੀ 'ਚ ਰਲਾ ਕੇ ਫਿਰ ਪੋਚਾ ਲਗਾਓ, ਘਰ ਦੀ ਸਾਫ਼ ਸਫਾਈ ਕਰੋ। ਘਰ ਨੂੰ ਧੋ ਰਹੇ ਹੋ ਤਾਂ ਵੀ ਇਹ ਪਾਣੀ ਦੀ ਵਰਤੋਂ ਕਰੋ। ਇਹਦੇ ਨਾਲ ਜਿੰਨੀ ਬੈਡ ਐਨਰਜੀ ਆ, ਕਿਸੇ ਦਾ ਕੁਛ ਵੀ ਮਾੜਾ ਕੀਤਾ ਕਰਾਇਆ ਸਭ ਦੂਰ ਹੋ ਜਾਵੇਗਾ, ਨਜ਼ਰ ਦੋਸ਼ ਹੈ ਉਹ ਵੀ ਦੂਰ ਹੋ ਜਾਵੇਗਾ। ਅਤੇ ਹੁਣ ਮਾੜੀ ਐਨਰਜੀ ਨੂੰ ਅਸੀਂ ਘਰ ਦੇ ਵਿੱਚੋਂ ਕੱਢਾਂਗੇ, ਸਾਫ਼ ਸਫਾਈ ਕਰਾਂਗੇ। ਕਹਿੰਦੇ ਜਹਾਂ ਸਫਾਈ ਵਹਾਂ ਖੁਦਾਈ।
ਸੋ ਇਹ ਕਰਮ ਦੇ ਨਾਲ ਸਫਾਈ ਹੋਵੇਗੀ। ਆਪਣੇ ਮਾਲਕ ਦਾ ਨਾਮ ਲੈ ਕੇ ਕਰਮ ਕਰੋ, ਹੋਰ ਵੀ ਵਧੀਆ ਹੈ। ਸੋ ਫਿਰ ਉਸ ਤੋਂ ਬਾਅਦ ਦੱਸਾਂਗੇ ਆਪਾਂ ਥੋੜ੍ਹਾ ਘਰ ਦੀ ਸ਼ੁੱਧੀ ਦਾ ਇੱਕ ਕਰਮ। ਸੋ ਉਹ ਵੀ ਕਰਨਾ ਜ਼ਰੂਰੀ ਆ। ਦੀਵਾਲੀ ਤੋਂ ਇੱਕ ਦਿਨ ਪਹਿਲਾਂ ਕਰ ਲਓ, ਚਾਹੇ ਜਿਸ ਤਰ੍ਹਾਂ ਵੀ ਤੁਹਾਨੂੰ ਚੰਗਾ ਲੱਗੇ ਜੀ, ਇੱਕ ਦਿਨ ਪਹਿਲਾਂ ਕਰਿਓ, ਚੰਗਾ ਹੈ। ਸੋ ਵੀਡੀਓ ਵੀ ਆਪਾਂ ਅਪਲੋਡ ਕਰ ਦੇਵਾਂਗੇ। ਹੁਣ ਕੁਝ ਦਿਨ ਆਪਾਂ ਲਗਾਤਾਰ ਵਿਸ਼ੇ ਜ਼ਰੂਰ ਪਾਵਾਂਗੇ, ਜਿਹੜੇ ਜਿਹੜੇ ਜ਼ਰੂਰੀ ਨੇ ਜੀ ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਕਰਨੇ, ਉਹਨਾਂ 'ਤੇ ਬਣਾਵਾਂਗੇ। ਸੋ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰਕੇ ਚੰਗਾ ਕਰਮ ਕਰੋ, ਕਿਸੇ ਹੋਰ ਰੂਹ ਦਾ ਵੀ ਭਲਾ ਹੋ ਸਕੇ। ਸੋ ਪਤਾ ਨਹੀਂ ਆਪਣੇ ਘਰ ਦੇ ਵਿੱਚ ਕਿੰਨੇ ਲੋਕ ਆਉਂਦੇ ਜਾਂਦੇ ਰਹਿੰਦੇ ਨੇ ਅਤੇ ਕਦ ਕਿਹਦੇ ਮਨ ਵਿੱਚ ਕੀ ਚੱਲ ਰਿਹਾ, ਕੋਈ ਕੀ ਕਰ ਜਾਵੇ, ਆਪਾਂ ਨੂੰ ਕੁਝ ਵੀ ਖਬਰ ਨਹੀਂ। ਸੋ ਇਸ ਕਰਕੇ ਜੇਕਰ ਇਹ ਕਰਮ ਇੱਕ ਕਰ ਲੈਂਦੇ ਹੋ ਤਾਂ ਇਹਦੇ ਨਾਲ ਜੋ ਵੀ ਮਾੜਾ ਪੈਰਾ ਹੈ ਜੀ ਦੂਰ ਹੋ ਜਾਵੇਗਾ। ਸੋ ਚੰਗਾ ਚੰਗਾ ਹੀ ਹੋਵੇਗਾ ਜੀ। ਸੋ ਬਾਕੀ ਹੁਣ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।